ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media। ਜਾਣਕਾਰੀ ਸਾਂਝੀ ਕਰਾਂਗੇ British Columbia ਵਿੱਚ ਵਾਪਰੀ ਇੱਕ ਘਟਨਾ ਬਾਰੇ। ਜੀ ਹਾਂ, British Columbia ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਕਿ ਤਿੰਨ ਮਾਈਨਰ ਜਿਹੜੇ ਕਿ ਜ਼ਮੀਨ ਦੇ ਨੀਚੇ ਫਸ ਗਏ ਨੇ। British Columbia ਦੇ ਮੇਅਰ ਡੇਵਿਡ ਈਬੀ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਹਾਦਸਾ ਟੈਲਟਨ ਨੇਸ਼ਨ ਵਿੱਚ ਵਾਪਰਿਆ, ਜੋ ਕਿ ਮੂਲ ਨਿਵਾਸੀ ਭਾਈਚਾਰੇ ਦੀ ਥਾਂ ਹੈ। ਉਹ ਇਲਾਕੇ ਵਿੱਚ ਆਉਣ ਵਾਲੇ ਰੈੱਡ ਕ੍ਰਿਸ਼ ਮਾਈਨ ਵਿੱਚ ਵਾਪਰਿਆ, ਜਿਸ ਦੀ ਜਾਣਕਾਰੀ ਅਨੁਸਾਰ ਦੱਸਿਆ ਗਿਆ ਹੈ ਕਿ ਦੋ British Columbia ਦੇ ਰਹਿਣ ਵਾਲੇ ਵਿਅਕਤੀ ਸੀ ਤੇ ਇੱਕ ਓਨਟਾਰੀਓ ਦਾ ਰਹਿਣ ਵਾਲਾ ਸੀ। ਇਸ ਦੇ ਨਾਲ ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਹ ਹਜੇ ਤੱਕ ਜ਼ਖਮੀ ਨਹੀਂ ਹੋਏ ਨੇ ਤੇ ਸੁਰੱਖਿਅਤ ਨੇ। ਇਸ ਦੇ ਨਾਲ ਹੀ ਉਹਨਾਂ ਨੂੰ ਲੱਭਣ ਦੀ ਜਾਂਚ ਵੀ ਚੱਲ ਰਹੀ ਹੈ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਤੇ ਪਹਿਲਾਂ ਡੇਵਿਡ ਈਬੀ ਨੇ ਕਿਹਾ ਕਿ ਇਹ ਹਾਦਸਾ ਰਾਤ ਨੂੰ ਵਾਪਰਿਆ, ਪਰ ਉਸ ਤੋਂ ਬਾਅਦ ਮਾਈਨਰ ਦੇ ਜਿਹੜੇ ਕਿ ਮਾਲਕ ਆ, ਉਸਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਕਿ ਇਹ ਹਾਦਸਾ ਮੰਗਲਵਾਰ ਨੂੰ ਵਾਪਰਿਆ ਹੈ ਅਤੇ ਹੁਣ ਉਹਨਾਂ ਮਾਈਨਰਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜਾਰੀ ਹੈ। ਤੇ ਇਦਾਂ ਦੀ ਹੋਰ ਨਿਊਜ਼ ਜਾਣਨ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।